ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਵਿਚਾਰ ਕਰਨੀ ਹੈ ਅਰਦਾਸ ਦੇ ਵਿਸ਼ੇ ਤੇ। ਪਹਿਲਾ ਸਵਾਲ ਹੈ ਵੀ ਅਰਦਾਸ ਕਿਸ ਦੇ ਅੱਗੇ ਕੀਤੀ ਜਾਂਦੀ ਹੈ? ਅਰਦਾਸ ਦਾ ਜਿਹੜਾ ਮਨੋਰਥ ਹੈ ਉਹ ਕੀ ਹੈ? ਅਰਦਾਸ ਅਸੀਂ ਕਰਦੇ ਕਿਉਂ ਹਾਂ? ਸਭ ਤੋਂ ਪਹਿਲੀ ਗੱਲ ਵੀ ਅਰਦਾਸ ਕਿਸ ਅੱਗੇ ਕੀਤੀ ਜਾਂਦੀ ਹੈ? ਅਰਦਾਸ ਅਸੀਂ ਉਸ ਅੱਗੇ ਕਰਦੇ ਹਾਂ ਜਿਹੜਾ ਸਾਨੂੰ ਕੁਝ ਕੋਈ ਚੀਜ਼ ਦੇ ਸਕਦਾ ਹੈ, ਕੋਈ ਸਾਡੀ ਮਦਦ ਕਰ ਸਕਦਾ ਹੈ, ਕੋਈ ਸਾਡੀ ਦੁੱਖਾਂ ਨੂੰ ਦੂਰ ਕਰ ਸਕਦਾ ਹੈ, ਕੋਈ ਸਾਨੂੰ ਸੁੱਖ ਦੇ ਸਕਦਾ ਹੈ। ਅਰਦਾਸ ਉਸ ਦੇ ਅੱਗੇ ਕੀਤੀ ਜਾਂਦੀ ਹੈ। ਹੁਣ ਇਹ ਅਰਦਾਸ ਦਾ ਮਨੋਰਥ ਕੀ ਹੁੰਦਾ ਹੈ? ਚਾਹੇ ਉਹ ਸਾਡੀ ਕੋਈ ਇੱਛਾ ਹੋਵੇ, ਚਾਹੇ ਤੁਸੀਂ ਕੋਈ ਆਸ ਰੱਖਦੇ ਹੋ ਜਿਹੜੀ ਤੁਹਾਡੀ ਪੂਰੀ ਨਹੀਂ ਹੋਈ, ਉਸ ਵਾਸਤੇ ਤੁਸੀਂ ਅਰਦਾਸ ਬੇਨਤੀ ਕਰਾਉਂਦੇ ਹੋ। ਇਹ ਅਰਦਾਸ ਹਰ ਇੱਕ ਧਰਮ ਦੇ ਵਿੱਚ ਆਪਣੇ ਢੰਗ ਦੇ ਨਾਲ ਦੱਸੀ ਗਈ ਹੈ, ਪਰ ਅਰਦਾਸ ਕਰਨ ਦਾ ਕੋਈ ਤਰੀਕਾ ਨਹੀਂ ਹੈ। ਅਰਦਾਸ ਪਾਤਸ਼ਾਹ ਜੀ ਨੇ ਆਪਣੀ ਬਾਣੀ ਦੇ ਵਿੱਚ ਆਖਿਆ ਹੈ ਵੀ ਕਰਨੀ ਕਿਵੇਂ ਹੈ। ਪਾਤਸ਼ਾਹ ਜੀ ਕਹਿੰਦੇ, ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਵੈ ਤਾਂ ਆਣੇ ਰਾਸ। ਮਨੁੱਖ ਦਾ ਫਰਜ਼ ਹੈ ਦੋਵੇਂ ਹੱਥ ਜੋੜ ਕੇ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੇ। ਤੁਧ ਭਾਵੈ ਤਾਂ ਆਣੇ ਰਾਸ। ਜੇ ਉਸ ਪਰਮਾਤਮਾ ਨੂੰ ਤੁਹਾਡੀ ਅਰਦਾਸ ਚੰਗੀ ਲੱਗੀ, ਭਾ ਜਾਵੇ, ਤਾਂ ਸਮਝ ਲਓ ਤੁਹਾਡੀ ਅਰਦਾਸ ਉਸ ਦੇ ਦਰ ਤੇ ਪ੍ਰਵਾਨ ਹੋ ਗਈ ਹੈ। ਅਰਦਾਸ ਕਰਨ ਦਾ ਕੋਈ ਤਰੀਕਾ ਨਹੀਂ, ਕੋਈ ਢੰਗ ਨਹੀਂ। ਕੋਈ ਹੱਥ ਐ ਖੋਲ੍ਹ ਕੇ ਅਰਦਾਸ ਕਰਦਾ ਹੈ, ਕੋਈ ਹੱਥ ਜੋੜ ਕੇ ਅਰਦਾਸ ਕਰਦਾ ਹੈ। ਆਪੋ ਆਪਣੇ ਢੰਗ ਨੇ ਅਰਦਾਸ ਕਰਨ ਦੇ, ਪਰ ਅਰਦਾਸ ਕਰਨ ਦੇ ਵਿੱਚ ਤੁਹਾਡਾ ਮਨ ਦਾ ਜੁੜਨਾ ਬੜਾ ਜ਼ਰੂਰੀ ਹੈ। ਜੇ ਤੁਹਾਡਾ ਮਨ ਨਹੀਂ ਜੁੜਿਆ ਅਰਦਾਸ ਦੇ ਵਿੱਚ, ਤਾਂ ਉਹ ਜਿਹੜੀ ਅਰਦਾਸ ਹੈ ਉਹ ਪ੍ਰਵਾਨ ਨਹੀਂ ਜੇ ਹੁੰਦੀ। ਤੁਹਾਡਾ ਮਨ ਤੇ ਧਨ ਦੋਵੇਂ ਚੀਜ਼ਾਂ ਜਿਹੜੀਆਂ ਉਸ ਅਰਦਾਸ ਦੇ ਵਿੱਚ ਭਿੱਜੀਆਂ ਹੋਣੀਆਂ ਚਾਹੀਦੀਆਂ ਏ, ਤਾਂ ਜੋ ਤੁਹਾਡੀ ਅਰਦਾਸ ਦਾ ਸਰੂਪ ਹੈ ਜਿਹੜਾ ਉਸ ਪਰਮਾਤਮਾ ਅੱਗੇ ਦਿਖ ਸਕੇ। ਅਰਦਾਸ ਕਰਨ ਦਾ ਕੋਈ ਤਰੀਕਾ ਨਹੀਂ ਹੈ। ਪਾਤਸ਼ਾਹ ਜੀ ਕਹਿੰਦੇ, ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਸਰਬ ਕਲਾ ਸਮਰੱਥ, ਜਿਹੜਾ ਸਾਰਿਆਂ ਨੂੰ ਸਾਹ ਦੇਣ ਵਾਲਾ ਹੈ, ਸਵਾਸ ਬਖਸ਼ਣ ਵਾਲਾ ਹੈ, ਉਸ ਅੱਗੇ ਅਰਦਾਸ ਹੁੰਦੀ ਏ। ਕਿਉਂਕਿ ਸਾਡੀਆਂ ਜਿੰਨੀਆਂ ਵੀ ਦਾਤਾਂ ਸਾਨੂੰ ਉਹ ਦੇ ਰਿਹਾ ਏ, ਸਾਰੀਆਂ ਉਸ ਪਰਮਾਤਮਾ ਕੋਲੋਂ ਮਿਲੀਆਂ ਏ। ਤੇ ਅਸੀਂ ਜਿਹੜੀ ਅਰਦਾਸ ਤਾਂ ਕਰਦੇ ਹਾਂ ਵੀ ਜਿਹੜੀ ਸਾਡੀ ਆਸ, ਮੁਰਾਦ ਜਾਂ ਕੋਈ ਸਾਡੀ ਇੱਛਾ ਪੂਰੀ ਨਹੀਂ ਹੋਈ, ਉਸ ਵਾਸਤੇ ਅਸੀਂ ਅਰਦਾਸ ਕਰਦੇ ਹਾਂ। ਅਸੀਂ ਵੇਖਦੇ ਹਾਂ ਪਰਿਵਾਰਾਂ ਦੇ ਵਿੱਚ ਕੋਈ ਔਲਾਦ ਵਾਸਤੇ ਅਰਦਾਸ ਕਰਦਾ ਹੈ, ਕੋਈ ਆਪਣੀ ਪੁੱਤਰੀ ਦੇ ਵਿਆਹ ਵਾਸਤੇ ਅਰਦਾਸ ਕਰਦਾ ਹੈ, ਕੋਈ ਆਪਣੇ ਪੁੱਤਰ ਦੇ ਵਿਆਹ ਵਾਸਤੇ ਅਰਦਾਸ ਕਰਦਾ ਹੈ। ਘਰ ਦੇ ਵਿੱਚ ਕੋਈ ਖੁਸ਼ੀ ਦਾ ਸਮਾਗਮ ਹੋਵੇ, ਪ੍ਰੋਗਰਾਮ ਹੋਵੇ, ਤਾਂ ਅਸੀਂ ਅਰਦਾਸਾਂ ਕਰਾਉਂਦੇ ਹਾਂ। ਇਸ ਅਰਦਾਸ ਦਾ ਮਤਲਬ ਕੀ ਹੈ, ਮਨੋਰਥ ਕੀ ਹੈ? ਵੀ ਇਹ ਸੱਚੇ ਪਾਤਸ਼ਾਹ ਸਾਡੇ ਘਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਵੇ, ਤੰਦਰੁਸਤੀ ਬਣੀ ਰਵੇ, ਸਾਡੇ ਬੱਚਿਆਂ ਦੇ ਸਿਰ 'ਤੇ ਮਿਹਰਾਂ ਭਰਿਆ ਹੱਥ ਤੁਹਾਡਾ ਬਣਿਆ ਰਵੇ। ਇਹ ਪਰਮਾਤਮਾ ਦਾ ਅਸੀਂ ਓਟ ਆਸਰਾ ਲੈਂਦੇ ਹਾਂ, ਤਾਂ ਅਸੀਂ ਅਰਦਾਸ ਦਾ ਜਿਹੜਾ ਸਾਡੇ ਜੀਵਨ ਦੇ ਵਿੱਚ ਬਹੁਤ ਵੱਡਾ ਰੋਲ ਹੈ। ਅਰਦਾਸ ਮਨੁੱਖ ਨੂੰ ਹਮੇਸ਼ਾ ਖੁਦ ਕਰਨੀ ਚਾਹੀਦੀ ਹੈ। ਜੋ ਇਨਸਾਨ ਅਰਦਾਸ ਆਪ ਖੁਦ ਕਰਦਾ ਹੈ, ਉਹਦੇ ਪਾਪ ਜਿਹੜੇ ਨੇ ਬਖਸ਼ੇ ਜਾਂਦੇ ਨੇ, ਕਿਉਂਕਿ ਅਰਦਾਸ ਇੱਕ ਗਲਤੀ ਮੰਗਣ ਦਾ ਵੀ ਤਰੀਕਾ ਹੈ। ਅਰਦਾਸ ਦੇ ਵਿੱਚ ਜੋ ਮਨੁੱਖ ਗਲਤੀ ਕਰਦਾ ਹੈ, ਉਸ ਦੇ ਵਿੱਚ ਉਸਨੂੰ ਮਾਫੀ ਵੀ ਮਿਲ ਜਾਂਦੀ ਹੈ।